बलिदान से आज़ादी के लिए हमारी लंबी चली लड़ाई थी। लाखों लोगों ने प्राणों से कीमत बड़ी चुकाई थी। जियो और जीने दो का सबको देता संदेश, लगी गूंजने दसों दिशाओं।
ਵੀਰਾਂ ਜਦੋਂ ਤਿੰਨਾਂ ਵੀਰਾਂ ਨੂੰ ਝੁਲਾਇਆ ਸੀ। ਫਾਂਸੀ ਦੇ ਫੰਦੇ ਉੱਤੇ ਜਦੋਂ ਤਿੰਨਾਂ ਵੀਰਾਂ ਨੂੰ ਝੁਲਾਇਆ ਸੀ।
ਹੈ, ਅੱਜ ਕਿੱਥੋਂ ਜਾ ਸਰਕਾਉਣਾ ਹੈ। ਪੁਰਾਣੂ ਸਾਡੇ ਵਿੱਚ ਹੀ ਭਰਿਆ ਰੰਗ ਦਾ ਜੀਵਨ ਦਾ ਬਲੀਦਾਨ ਸੀ।
ਮਰਦੇ ਮਰਦੇ ਸਭ ਨੂੰ ਉਹ ਜਿੰਦਾ ਦਿਲ ਬਣਾ ਗਿਆ।
ਤੇਰੇ ਲਈ।
ਜਾ ਰਿਹਾ, ਉਹਨੂੰ ਭੁੱਲ ਗਿਆ ਸੀਗਾ ਕਿ ਮੈਂ ਉੱਡਣਾ ਕਿੱਦਾਂ ਹੈ। ਸੋ ਆਜ਼ਾਦੀ ਜਿਹੜਾ ਹੈ, ਸਾਡਾ ਜਨਮ ਸਿੱਧ ਅਧਿਕਾਰ ਹੈ। ਅੰਗਰੇਜ਼ਾਂ ਨੇ ਸਾਡੇ ਤੇ ਬਹੁਤ ਸਾਰੇ ਜ਼ੁਲਮ ਕੀਤੇ। ਉਸ ਟਾਈਮ ਦੇ ਜਿਹੜੇ ਹੁਕਮਰਾਨ ਸੀ, ਉਹਨਾਂ ਨੇ ਦਫ਼ਤਰਾਂ ਦੇ ਬਾਹਰ ਲਾਇਆ। ਲੇਕਿਨ ਉਹਦਾ ਫਾਇਦੇ ਸਾਡੇ ਨਾ ਉਹਦੇ ਦੋ ਫਾਇਦੇ ਆ। ਇੱਕ ਤਾਂ ਜਿਹੜਾ ਤੇਲ ਤੇ
ਮੈਡਮ, ਚਹੇੜੂ ਸਕੂਲ ਵਿਖੇ ਸਮਾਗਮ ਦਾ ਆਯੋਜਨ ਕੀਤਾ ਗਿਆ ਆਜ਼ਾਦੀ ਦਿਵਸ ਮੌਕੇ, ਥੋੜ੍ਹੀ ਜਾਣਕਾਰੀ ਦਿਓ ਕਿਸ ਤਰ੍ਹਾਂ ਦਾ ਸਮਾਗਮ ਹੈ?
ਹਾਂਜੀ ਸਰ, ਸਰਕਾਰੀ ਹਾਈ ਸਕੂਲ ਚਹੇੜੂ ਦੇ ਵਿੱਚ ਅੱਜ ਜਿਹੜਾ ਸਾਡਾ ਆਜ਼ਾਦੀ ਦਾ ਬਹੁਤ ਹੀ ਜਿਹੜਾ ਮਹੱਤਵਪੂਰਨ ਦਿਵਸ ਆ, ਬੜੇ ਹੀ ਵਧੀਆ ਢੰਗ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਸਾਡੇ ਇਸ ਪਿੰਡ ਦੇ, ਚਹੇੜੂ ਪਿੰਡ ਦੇ ਬੜੇ ਹੀ ਪਤਵੰਤੇ ਸੱਜਣ, ਸਾਡੇ ਸਰਪੰਚ ਸਰ, ਇਹਨਾਂ ਸਾਰਿਆਂ ਨੇ, ਗਿਆਨ ਸਰ, ਇਹ ਸਾਰਿਆਂ ਨੇ ਸ਼ਿਰਕਤ ਕੀਤੀ। SMC committee ਜਿਹੜੀ ਸਕੂਲ ਦੀ ਹੈ, ਉਹਦੇ ਮੈਂਬਰਾਂ ਨੇ ਸ਼ਿਰਕਤ ਕੀਤੀ ਹੈ। ਬੱਚਿਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹੈ ਉਹ ਹਿੱਸਾ ਲਿਆ ਹੈ। ਅਧਿਆਪਕਾਂ ਅਤੇ ਬੱਚਿਆਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਕਿੱਦਾਂ ਉਹ ਆਜ਼ਾਦੀ ਨੂੰ, ਆਪਣੀ ਜਿਹੜੇ ਦਿਵਸ ਨੂੰ ਬੜੇ ਹੀ ਜੋਸ਼ ਦੇ ਨਾਲ ਜਿਹੜਾ ਹੈ ਉਹ ਮਨਾ ਰਹੇ ਹਨ। ਔਰ ਇਸ ਮੌਕੇ ਸਾਡੇ ਸਕੂਲ ਦੇ NMMS national test ਜਿਹੜਾ ਇੱਕ ਹੈ ਸਕਾਲਰਸ਼ਿਪ ਦਾ, ਉਹ ਬੱਚਿਆਂ ਨੇ ਕਲੀਅਰ ਕੀਤਾ, ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਸਰਪੰਚ ਸਰ ਵੱਲੋਂ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਗਈ ਔਰ ਇਸ ਪ੍ਰੋਗਰਾਮ ਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਨੇਪਰੇ ਚਾੜ੍ਹਿਆ ਗਿਆ ਔਰ ਬੱਚਿਆਂ ਦੇ ਨੂੰ ਇਸ ਮੌਕੇ ਦੇ ਉੱਤੇ ਜਿਹੜਾ ਮੀਲ ਵੀ ਜਿਹੜਾ ਹੈ ਉਹ ਪ੍ਰਦਾਨ ਕੀਤਾ ਗਿਆ ਔਰ ਬੜਾ ਹੀ ਅੱਛੇ ਤਰੀਕੇ ਦੇ ਨਾਲ ਬੱਚਿਆਂ ਨੇ ਇਸ ਜਿਹੜੇ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ।
ਗੱਲਬਾਤ ਕਰਨ ਲਈ ਧੰਨਵਾਦ।